ਧੱਕਾ ਲਾ दो।
ये पानी दे दो सरदार।
किसको दे दूं?
हाँ, मुझे।
ओए, अभी तो खरीदा है।
मुझे दे दो।
Chocolate, you call this. We call it ਸੰਤਰਾ ਮਾਲਟਾ. We call this in India ਸੰਤਰਾ ਮਾਲਟਾ. So say one time, ਸੰਤਰਾ ਮਾਲਟਾ। ਉਹਦੇ ਵਿੱਚ 21 ਸਿੱਖ 10,000 ਅਫਗਾਨੀਆਂ ਦੇ ਨਾਲ ਲੜੇ ਸੀ। ਤਾਂ ਉਹ ਵੀ ਇੱਕ ਬਹੁਤ ਵੱਡਾ ਇਤਿਹਾਸ ਸੀ, ਬਹੁਤ ਵੱਡੀ ਉਹ ਜੰਗ ਸੀ। 21 ਸਿੱਖ ਲੜੇ ਨੇ 10,000 ਦੇ ਨਾਲ। ਕਿਤੇ ਗਲਤ ਹੋਇਆ ਤਾਂ ਮੈਨੂੰ ਮਾਫ ਕਰਿਓ ਜਾਂ ਕਰੈਕਟ ਕਰਿਓ, ਪਰ ਜਿੰਨੀ ਕੁ ਮੇਰੇ ਕੋਲ ਇਨਫੋਰਮੇਸ਼ਨ ਹੈਗੀ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਆ। ਕਾਬੁਲ ਵਾਲੇ ਪਾਸੇ ਵੀ ਸਰਦਾਰ ਹਰੀ ਸਿੰਘ ਨਲੂਏ ਦਾ ਇਤਿਹਾਸ ਜੁੜਦਾ, ਪਰ ਉਹਦੇ ਬਾਰੇ ਮੈਨੂੰ ਪ੍ਰੋਪਰ ਇਨਫੋਰਮੇਸ਼ਨ ਹੈ ਨਹੀਂ। ਕਮਰਾ ਖਾਲੀ ਕਰਤਾ ਜੀ ਗਜ਼ਨੀ ਚੋਂ। 1000 ਰੁਪਏ ਦਾ ਮੈਂ ਕਮਰਾ ਲਿਆ ਸੀ। ਇੱਧਰਲੇ ਪਾਸੇ ਨਾ ਹੀਟਰ ਵੀ ਲੱਗਿਆ ਹੋਇਆ। ਜਿਵੇਂ ਮਈ ਮਹੀਨਾ ਚੱਲਦਾ, ਫੇਰ ਵੀ ਇੱਥੇ ਠੰਡ ਹੈਗੀ ਆ, ਗਰਮ ਪਾਣੀ ਨਾਲ ਨਹਾਉਣਾ ਪੈਂਦਾ। ਪਰ ਇੱਥੋਂ ਦਾ ਪਾਣੀ ਖਾਰਾ ਯਾਰ, ਨਹਾਉਣ ਲੱਗੇ ਵੀ ਤੇ ਜਦੋਂ ਆਪਾਂ ਬੁਰਸ਼ ਕਰਦੇ ਆ ਉਦੋਂ ਹੀ ਪਤਾ ਲੱਗਦਾ ਵੀ ਖਾਰਾ ਬਹੁਤ ਆ ਇੱਥੋਂ ਦਾ ਪਾਣੀ। ਹੋਟਲ ਵਧੀਆ ਬਣਿਆ ਹੋਇਆ, ਖੁੱਲ੍ਹਾ ਬਣਿਆ ਹੋਇਆ, ਪਰ ਇੱਥੇ ਵਾਈਫਾਈ ਦੀ ਸਪੀਡ ਨਹੀਂ ਹੈਗੀ। ਤੇ ਆਹ ਨਮਾਜ਼ ਪੜ੍ਹਨ ਵਾਸਤੇ ਇਹਨਾਂ ਰੱਖਿਆ ਹੋਇਆ ਤੇ ਥੋੜ੍ਹਾ ਜਿਹਾ ਟੇਢੇ ਕਰਕੇ ਚਟਾਈ ਵਿਛਾਈ ਹੋਈ ਆ, ਕਿਉਂਕਿ ਇੱਧਰਲੇ ਪਾਸੇ ਨੂੰ ਕਾਬਾ ਪੈਂਦਾ, ਜਿਹੜਾ ਕਿ ਸਾਊਦੀ ਅਰਬ ਦੇ ਵਿੱਚ ਹੈ। ਜਿੱਧਰਲੇ ਪਾਸੇ ਨੂੰ ਮੂੰਹ ਕਰਕੇ ਇਹ ਨਮਾਜ਼ ਪੜ੍ਹਦੇ ਨੇ, ਮਤਲਬ ਪੱਛਮ ਵਾਲੇ ਪਾਸੇ ਨੂੰ। ਤੇ ਬਹੁਤ ਇੱਥੇ ਅੰਗਰੇਜ਼ ਆਏ ਹੋਏ ਸੀ ਇਸ ਹੋਟਲ ਦੇ ਵਿੱਚ, ਤੇ ਅੰਗਰੇਜ਼ ਕਿਤਾਬਾਂ ਤੇ ਲੈਪਟਾਪਾਂ ਤੇ ਲੱਗੇ ਪਏ ਸੀ ਗਜ਼ਨੀ ਬਾਰੇ ਡਾਕੂਮੈਂਟਰੀਆਂ ਲਿਖਣ। ਜਿਹੜੇ ਉਹਨਾਂ ਕੋਲ ਫੋਟੋਆਂ ਖੋਲ੍ਹੀਆਂ ਹੋਈਆਂ ਸੀ, ਉੱਥੋਂ ਪਤਾ ਲੱਗਦਾ ਸੀ ਵੀ ਉਹ ਗਜ਼ਨੀ ਬਾਰੇ ਸਟੱਡੀ ਕਰਨ ਆਏ ਨੇ। ਧੁੱਪ ਵਧੀਆ ਚੜ੍ਹ ਗਈ। ਹੁਣ ਕੁਛ ਚਾਹ ਚੂਹ ਪੀ ਲੈਂਦੇ ਹਾਂ, ਫੇਰ ਆਪਾਂ ਗਾਂਹ ਨੂੰ ਵਧਾਂਗੇ ਅਫਗਾਨਿਸਤਾਨ ਦੇ ਸਫ਼ਰ ਨੂੰ। ਇੱਧਰਲੇ ਪਾਸੇ ਜਿਹੜੀ ਫੈਮਿਲੀ ਆਉਂਦੀ ਆ ਤਾਂ ਉਹ ਪਰਦੇ 'ਚ ਬਹਿ ਕੇ ਖਾਂਦੀ ਆ, ਮਤਲਬ ਉਹਨਾਂ ਨਾਲ ਕੁੜੀਆਂ ਹੁੰਦੀਆਂ ਨੇ। ਤਾਂ ਜਿੱਥੇ ਕਿਤੇ ਵੀ ਰੈਸਟੋਰੈਂਟ ਦੇ ਵਿੱਚ ਕੁੜੀਆਂ ਬਹਿ ਕੇ ਖਾਂਦੀਆਂ ਨੇ, ਉਹਨਾਂ ਵਾਸਤੇ ਅਲੱਗ ਤੋਂ ਪਰਦੇ ਲੱਗੇ ਹੁੰਦੇ ਨੇ। सरदार जी, कैसे पता है आपको सरदार जी हैं हम?
पहचान लिया कि हिंदुस्तानी है, हिंदुस्तान से आया हुआ लोग है, क्या कर रहा है कैमरे में?
पहचान लिया? अच्छा। बस घूमने आए हैं।
ना, कोई रिकॉर्डिंग कर रहा है क्या?
नहीं, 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 नहीं। अभी वहाँ पे जा रहे हैं कंधार।
हाँ, आया कहाँ से?
मैं इंडिया।
इंडिया कहाँ से?
पंजाब से।
पंजाब से किया?
हाँ, हाँ।
हम लोग कलकत्ता में रहता है।
अच्छा, कलकत्ता में, वेस्ट बंगाल।
हाँ, वेस्ट बंगाल।
हाँ, ठीक। कलकत्ता में क्या करते हो?
वहाँ पे हम लोग कपड़ा का काम करते हैं।
अच्छा, ठीक है, ठीक है। मैं बड़ा अभी घूम के आया कलकत्ता। हाँ, वो सारा विक्टोरिया मेमोरियल वाली साइड।
ओ, विक्टोरिया में गया था?
हाँ, गया था मैं।
पार्क में गया था।
बिल्कुल। ये होंडा कंपनी इंडिया का है, इंडिया का। हाँ, बैठ जाऊं, बैठ जाऊं? चलो जी। ओ वाहेगुरु।
ਬਾਈ ਨਾਲ ਹੁਣ ਆਪਾਂ ਮੋਟਰਸਾਈਕਲ ਤੇ ਬਹਿ ਕੇ ਜਾ ਰਹੇ ਹਾਂ। ਜਿਹੜੇ ਬੰਦੇ ਆਪਾਂ ਨੂੰ ਪਹਿਲਾਂ ਮਿਲੇ ਸੀ, ਸਰਦਾਰ ਜੀ ਕਹਿ ਕੇ ਗੱਲ ਕਰ ਰਹੇ ਸੀ, ਉਹ ਵੈਸਟ ਬੰਗਾਲ ਦੇ ਵਿੱਚ ਕੰਮ ਕਰਦੇ ਨੇ ਤੇ 20-25 ਸਾਲ ਉਹਨਾਂ ਨੇ ਕੰਮ ਕੀਤਾ, ਹੁਣ ਤਾਂ ਉਹ ਵਾਪਸ ਮੁੜ ਆਏ। ਉਹਨਾਂ ਦਾ ਇਹ ਆੜੀ ਸੀ, ਇਹਦੇ ਕੋਲ ਮੋਟਰਸਾਈਕਲ ਸੀ, ਕਹਿੰਦੇ ਇਹਨੂੰ ਉੱਥੇ ਤੱਕ ਛੱਡਿਆ ਜਿੱਥੋਂ ਰਿਕਸ਼ਾ ਮਿਲ ਜਾਂਦਾ ਜਾਂ ਟੈਕਸੀ। ਯਹਾਂ ਸੇ ਮਿਲੇਗਾ? ਅੱਛਾ, ਜਿੱਥੇ ਤੁਹਾਨੂੰ ਰਿਕਸ਼ਾ ਜਾਂ ਟੈਕਸੀ ਮਿਲ ਜਾਂਦੀ ਹੈ, ਉੱਥੇ ਤੱਕ ਛੱਡਿਆ। ਓਕੇ, ਤਸ਼ੱਕੁਰ। ਲਓ ਜੀ, ਬਾਈ ਹੋਰੇ ਰਿਕਸ਼ੇ 'ਚ ਬਿਠਾ ਗਏ ਆਪਾਂ ਨੂੰ। ਇੱਥੋਂ ਆਪਾਂ ਜਾਵਾਂਗੇ ਕੰਧਾਰ, ਕੰਧਾਰ ਨਹੀਂ, ਕੰਧਾਰ ਅੱਡਾ ਹੀ ਬੋਲਦੇ ਨੇ ਉਹਨੂੰ। ਹੁਣ ਆਪਾਂ ਆ ਗਏ ਆ ਜੀ ਟੈਕਸੀ ਸਟੈਂਡ ਦੇ ਵਿੱਚ, ਜਿਹੜਾ ਕਿ ਸਾਰਿਆਂ ਤੋਂ ਔਖਾ ਕੰਮ ਆ। ਪਰ ਮੈਂ ਲੋਕਲ ਬੰਦਿਆਂ ਤੋਂ ਪੁੱਛ ਲਿਆ ਆ ਵੀ ਕਿੰਨੇ ਕੁ ਪੈਸੇ ਆਪਾਂ ਦੇਣੇ ਨੇ, ਬੱਸ ਕਿੰਨੇ ਲੈਂਦੀ ਆ ਤੇ ਟੈਕਸੀ ਕਿੰਨੇ ਲੈਂਦੀ ਆ। ਸਾਰਿਆਂ ਨੇ ਕਿਹਾ ਸੀ 1000-1200 ਰੁਪਏ ਤੋਂ ਘੱਟ ਤੁਹਾਨੂੰ ਕੰਧਾਰ ਨਹੀਂ ਤੁਸੀਂ ਜਾ ਸਕਦੇ। ਹੈਂ?
Are you fine?
I'm fine.
Where are you from, sir?
I'm from India.
Where are you from?
ठीक है, मैं इसको बैग को रख दूं पीछे।
Where
So 1000 Afghani.
Yes, yes.
1000? Huh?
Afghan, yes.
Okay, okay.
I'm the manager of this terminal.
Okay, okay. So back seat 1000 Afghani.
Yes.
Okay, ਤਸ਼ੱਕੁਰ। ਹਾਂ, ਤਸ਼ੱਕੁਰ ਮੰਨਾਨਾ।
Where are you go? You want to go to the Kandahar?
Yeah, I'm going Kandahar. Yes. ਠੀਕ ਹੈ ਜੀ, ਠੀਕ ਹੈ। ਇਸ ਟਾਈਮ ਆਪਣੇ ਕੋਲ ਕਾਰਡ ਆ ਜੀ, ਜਿਹੜੇ ਟੈਕਸੀ ਸਟੈਂਡ ਦੇ ਆਪਣੇ ਸਾਹਮਣੇ ਇੱਧਰਲੇ ਪਾਸੇ ਮੈਨੇਜਰ ਬੈਠੇ ਨੇ। ਇਹਨਾਂ ਨੇ ਕਿਹਾ ਵੀ ਜਿੰਨਾ ਚਿਰ ਟੈਕਸੀ ਤੁਹਾਡੀ ਨਹੀਂ ਚੱਲਦੀ, ਓਨਾ ਚਿਰ ਸਾਡੇ ਤੁਸੀਂ ਆਫਿਸ 'ਚ ਬੈਠੋ, ਚਾਹ ਪਾਣੀ ਪੀਓ, ਤੁਹਾਡਾ ਬੈਗ ਬੂਗ ਸਾਰਾ ਕੁਝ ਸੇਫ ਆ। ਇਹ ਇੱਥੇ ਨਾ ਨਵਾਂ ਇਹਨਾਂ ਨੇ ਆਫਿਸ ਬਣਾਇਆ ਆ, ਵਾਈਫਾਈ ਦੀਆਂ ਤਾਰਾਂ ਤੂਰਾਂ ਪਾਈ ਜਾਂਦੇ ਨੇ। ਉਧਰਲੇ ਪਾਸੇ ਕੰਪਿਊਟਰ ਆ, ਕੰਪਿਊਟਰ ਤੇ ਵੀ ਹਜੇ ਇਹਨਾਂ ਨੇ ਕੱਪੜਾ ਪਾ ਰੱਖਿਆ। ਬੰਦੇ ਘੈਂਟ ਨੇ। ਪਹਿਲਾਂ ਮੈਨੂੰ ਟੈਕਸੀ ਵੱਲ ਤੱਕ ਛੱਡ ਕੇ ਗਏ ਆਟੋ ਦੇ ਵਿੱਚ, ਫਿਰ ਟੈਕਸੀ ਦੇ ਵਿੱਚ ਬਿਠਾ ਕੇ ਗਏ ਤੇ ਜਦੋਂ ਮੈਂ ਟੈਕਸੀ ਦੇ ਵਿੱਚ ਬੈਠਾ ਤਾਂ ਫਿਰ ਮੈਨੇਜਰ ਸਾਹਿਬ ਕਹਿੰਦੇ ਵੀ ਚਲੋ ਸਾਡੇ ਆਫਿਸ ਦੇ ਵਿੱਚ ਬੈਠੋ, ਟੈਕਸੀ ਜਾਣ ਨੂੰ ਹਜੇ ਟਾਈਮ ਲੱਗੂਗਾ, ਤੁਸੀਂ ਗਰਮੀ 'ਚ ਕਿੱਧਰ ਬੈਠੋਗੇ। Okay, I told each and everything.
Yes.
Like, my taxi is waiting for the passenger. So that's why this is the manager told me come to our office and have some green tea and chill, enjoy. ਤਸ਼ੱਕੁਰ ਮੰਨਾਨਾ।
A chocolate.
<laughs> Okay, okay. ਇੱਕ ਗੱਲ ਹੋਰ ਦੱਸਾਂ ਬਾਈ, ਇੱਥੇ ਲੋਕ ਚਾਹ ਦੇ ਨਾਲ ਕੁਛ ਨਾ ਕੁਛ ਖਾਂਦੇ ਹੀ ਰਹਿੰਦੇ ਨੇ, ਚਾਹੇ ਟੌਫੀਆਂ ਖਾਣ, ਚਾਹੇ ਜ਼ਿਆਦਾਤਰ ਟੌਫੀਆਂ ਹੀ ਖਾਂਦੇ ਨੇ। ਜਿਹੜੀ ਆਪਾਂ ਸੰਤਰੇ ਮਾਲਟੇ ਦੀਆਂ ਗੋਲੀਆਂ ਨਹੀਂ ਖਾਂਦੇ ਹੁੰਦੇ ਜਦੋਂ ਬੱਸ ਦੇ ਵਿੱਚ ਜਾਂ ਗੱਡੀ 'ਚ ਬਹਿ ਕੇ ਉਲਟੀਆਂ ਆ ਜਾਂਦੀਆਂ ਨੇ, ਆਹ ਦੇਖ, ਇਹ ਉਹ ਟੌਫੀਆਂ ਚਾਹ ਦੇ ਨਾਲ ਖਾਂਦੇ ਨੇ। ਪਰ ਗ੍ਰੀਨ ਟੀ ਦੇ ਵਿੱਚ ਕਈ ਲੋਕ ਮਿੱਠਾ ਪਾਉਂਦੇ ਨੇ, ਕਈ ਨਹੀਂ ਵੀ ਪਾਉਂਦੇ। ਜਿਹੜੇ ਗ੍ਰੀਨ ਟੀ ਦੇ ਵਿੱਚ ਮਿੱਠਾ ਨਹੀਂ ਪਾਉਂਦੇ, ਉਹ ਫਿਰ ਟੌਫੀਆਂ ਖਾਂਦੇ ਨੇ।
ਮਤਲਬ ਮਿੱਠਾ ਮੁੜ ਘੁੜ ਕੇ ਖਾਣਾ ਹੀ ਖਾਣਾ ਇਹਨਾਂ ਨੇ। So you normally use these kind of things with the tea?
Yes, yes.
Okay, okay.
Also, we every time use this chocolate for eating, for drinking tea.
Okay, okay. With the drinking tea, chocolate you call this.
Yes.
We call it Santra Malta. We call this in India Santra Malta.
We called Shirini in Afghanistan.
Shirini.
Yes.
So say one time, Santra Malta.
Santra Malta?
ਹਾਂ, we call this Santra Malta. Yes.
We also can use this chocolate in India.
Yes, yes, we also use. This is made of orange kind of taste. Yeah. ਆਹ ਚੀਜ਼ ਭਾਈ। <laughs> ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਆਪਾਂ ਟੈਕਸੀ ਦੇ ਵਿੱਚ ਬੈਠੇ ਆ ਤੇ ਟੈਕਸੀ ਦੀ ਪਿਛਲੀ ਸੀਟ ਤੇ ਬੈਠੇ ਆ। ਅੱਗੇ ਆਪਾਂ ਮੂਹਰਲੀ ਸੀਟ ਤੇ ਬਹਿੰਦੇ ਹੁੰਦੇ ਸੀ, ਉਹ ਵੀ ਤੁਹਾਨੂੰ ਮੈਂ ਦੱਸੂੰਗਾ ਇਹ ਪਿਛਲੀ ਸੀਟ ਤੇ ਕਿਉਂ ਬੈਠੇ ਆ। ਸਾਰਿਆਂ ਤੋਂ ਪਹਿਲਾਂ ਇਹ ਦੱਸ ਦਈਏ ਵੀ ਆਪਾਂ ਚੱਲੇ ਆ ਜੀ ਗਜ਼ਨੀ ਤੋਂ ਕੰਧਾਰ। ਘੱਟੋ ਘੱਟ 5, 5.25 ਘੰਟਿਆਂ ਦਾ ਰਾਹ ਇਹ ਅੱਜ। ਗਜ਼ਨੀ ਤੋਂ ਟੈਕਸੀਆਂ ਵੀ ਜਾਂਦੀਆਂ ਨੇ ਤੇ ਬੱਸਾਂ ਵੀ ਜਾਂਦੀਆਂ ਨੇ। ਬੱਸ ਦੇ ਵਿੱਚ ਵੀ ਓਨਾ ਹੀ ਟਾਈਮ ਲੱਗਦਾ, ਟੈਕਸੀ ਦੇ ਵਿੱਚ ਵੀ ਓਨਾ ਟਾਈਮ ਲੱਗਦਾ, ਅੱਧੇ ਪੌਣੇ ਘੰਟੇ ਦਾ ਫਰਕ ਪੈ ਜਾਂਦਾ। ਬੱਸ ਪਰ ਵਾਰੀ ਵਾਰੀ ਰੁਕਦੀ ਨਹੀਂ ਹੈਗੀ, ਟੈਕਸੀ ਇੱਕ ਦੋ ਵਾਰੀ ਰਾਹ ਦੇ ਵਿੱਚ ਰੁਕੂਗੀ। ਕਿਰਾਏ ਦਾ ਥੋੜ੍ਹਾ ਬਹੁਤ ਫਰਕ ਆ। ਅੱਜ ਪਿਛਲੀ ਸੀਟ ਤੇ ਮੈਂ ਤਾਂ ਬੈਠਿਆ ਬਈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਵਲੌਗਾਂ ਦੇ ਵਿੱਚ ਦੱਸਦਾ ਰਿਹਾ ਵੀ ਮੂਹਰਲੀ ਸੀਟ ਤੇ ਬੈਠਣ ਵਾਸਤੇ ਤੁਹਾਨੂੰ ਡਬਲ ਕਿਰਾਇਆ ਦੇਣਾ ਪੈਂਦਾ, ਪਰ ਅੱਜ ਪਿਛਲੀ ਸੀਟ ਤੇ ਮੈਂ ਤਾਂ ਬਹਿ ਗਿਆ ਵੀ ਅੱਜ ਇੱਥੇ ਵੀ ਡਬਲ ਦੇਣਾ ਪੈਣਾ ਸੀ, ਕਿਉਂਕਿ ਪਿਛਲੀ ਸੀਟ ਤੇ ਬਹਿਣ ਦਾ 1000 ਰੁਪਈਆ ਤੇ ਮੂਹਰਲੀ ਸੀਟ ਤੇ ਬਹਿਣ ਦਾ ਡਬਲ ਕਿਰਾਇਆ 2000 ਰੁਪਈਆ। ਤਾਂ ਕਰਕੇ ਫਿਰ ਮੈਂ ਕਿਹਾ ਛੱਡ ਪਰੇ 2000 ਦੇਣ ਨੂੰ, ਆਪਾਂ ਮਗਰਲੀ ਸੀਟ ਤੇ ਬਹਿੰਦੇ ਆ। ਆਹ ਸਾਰੇ ਇੱਧਰਲੇ ਪਾਸੇ ਬਾਈ ਬੈਠੇ ਨੇ ਤੇ ਜੇ ਮੂਹਰਲੀ ਸੀਟ ਤੇ ਬਹਿਣਾ ਪੈਂਦਾ, ਉੱਥੇ ਡਬਲ ਕਿਰਾਇਆ ਤਾਂ ਲੈਂਦੇ ਨੇ ਕਿਉਂਕਿ ਉਹ ਦੋ ਬੰਦਿਆਂ ਦੀ ਸੀਟ ਹੁੰਦੀ ਆ। ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ, ਹੁਣ ਇੱਕ ਬਾਈ ਇੱਧਰ ਬੈਠਾ, ਇੱਕ ਬਾਈ ਆ ਵਿਚਾਲੇ ਬੈਠਾ, ਉੱਧਰਲੇ ਪਾਸੇ ਡਰਾਈਵਰ ਆ। ਤੇ ਜਾਂ ਤਾਂ ਦੋ ਬੰਦੇ ਬਹਿਣਗੇ ਮੂਹਰੇ, ਤੁਹਾਡੇ ਨਾਲ ਇੱਕ ਬੰਦਾ ਸ਼ੇਅਰਿੰਗ 'ਚ। ਜੇ ਤੁਸੀਂ ਦੂਜੇ ਬੰਦੇ ਨੂੰ ਨਹੀਂ ਬਿਠਾਉਣਾ, ਤੁਸੀਂ ਇਕੱਲੇ ਨੇ ਬਹਿਣਾ, ਫਿਰ ਤੁਹਾਨੂੰ ਡਬਲ ਦੇਣਾ ਪਊਗਾ। ਤੇ ਕੰਧਾਰ ਜਿਹੜਾ ਹੈਗਾ ਜੀ, ਉਹ ਤਾਲੀਬਾਨ ਦਾ ਮੇਨ ਗੜ੍ਹ ਆ। ਉੱਥੋਂ ਤਾਲੀਬਾਨ ਸ਼ੁਰੂ ਹੋਇਆ ਸੀ ਕੰਧਾਰ ਚੋਂ। ਤੇ ਜੇ ਹੈੱਡਕੁਆਟਰ ਦੀ ਗੱਲ ਕਰੀਏ ਉਹਨਾਂ ਦੇ ਹੈੱਡਕੁਆਟਰ ਦੀ, ਤਾਂ ਉਹ ਅੱਜ ਵੀ ਕੰਧਾਰ ਦੇ ਵਿੱਚ ਆ ਤੇ ਸਾਰਿਆਂ ਤੋਂ ਖਤਰਨਾਕ ਮੰਨੇ ਜਾਣ ਵਾਲੇ ਸ਼ਹਿਰਾਂ ਦੇ ਵਿੱਚੋਂ ਇੱਕ ਆ ਜੀ ਉਹ। ਏਅਰ ਇੰਡੀਆ ਦੀ ਫਲਾਈਟ ਇੱਕ ਵਾਰੀ ਹਾਈਜੈਕ ਹੋਈ ਸੀ ਤੇ ਉਹਨੂੰ ਹਾਈਜੈਕ ਕਰਕੇ ਇੱਥੇ ਲੈ ਆਏ ਸੀ ਕੰਧਾਰ ਦੇ ਵਿੱਚ। ਉਹ ਸ਼ਹਿਰ ਦੇ ਵਿੱਚ ਆਪਾਂ ਚੱਲੇ ਆ। ਹੋਰ ਵੀ ਗੱਲਾਂ ਬਾਤਾਂ ਰਾਹ ਦੇ ਵਿੱਚ ਤੁਹਾਡੇ ਨਾਲ ਕਰਦੇ ਜਾਵਾਂਗੇ। ਤੇ ਕਾਬੁਲ ਤੇ ਕੰਧਾਰ ਸਭ ਤੋਂ ਵੱਡੇ ਫੇਮਸ ਸ਼ਹਿਰ ਨੇ ਜਿਨ੍ਹਾਂ ਬਾਰੇ ਆਪਾਂ ਜਾਣਦੇ ਆ। ਗਜ਼ਨੀ ਬਾਰੇ ਆਪਾਂ ਕਿਤਾਬਾਂ 'ਚ ਪੜ੍ਹਦੇ ਰਹੇ ਹਾਂ, ਤਾਂ ਕਰਕੇ ਉਹਦੇ ਬਾਰੇ ਆਪਾਂ ਨੂੰ ਪਤਾ ਸੀ, ਪਰ ਫਿਲਮਾਂ ਫੁਲਮਾਂ ਦੇ ਵਿੱਚ ਕਾਬੁਲ ਕੰਧਾਰ ਦੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ। ਓ ਯਾਰ, ਟਰੈਕਟਰ ਜੀ ਤੇ ਚਾੜ੍ਹਤਾ ਟਰੱਕ। ਉਹ ਦੇਖ, ਥੱਲੇ ਹੀ ਦੱਬਦਾ ਸਾਰਾ ਟਰੈਕਟਰ।
ਪੂਰੇ 3 ਘੰਟਿਆਂ ਬਾਅਦ ਗੱਡੀ ਰੋਕੀ ਆ ਯਾਰ, ਤੇ ਸੜਕ ਦਾ ਬਹੁਤ ਬੁਰਾ ਹਾਲ ਸੀ। ਥੱਕ ਗਏ, ਜੇ ਮੈਂ ਪਿੱਛੇ ਬਹਿ ਗਿਆ ਤਾਂ ਵੀ ਥੱਕਦਾ, ਮੂਹਰੇ ਬਹਿੰਦਾ ਤਾਂ ਵੀ ਥੱਕਦਾ। ਤੇ ਗੱਡੀਆਂ ਗੁੱਡੀਆਂ ਯਾਰ ਇੱਥੇ ਲੋਕਾਂ ਨੂੰ ਬਾਹਲੀਆਂ ਚਲਾਉਣੀਆਂ ਨਹੀਂ ਆਉਂਦੀਆਂ। ਇੱਕ ਤਾਂ ਓਵਰਟੇਕ ਦੇ ਉੱਤੋਂ ਦੀ ਓਵਰਟੇਕ, ਤੇ ਦੂਜਾ ਇਹਨਾਂ ਨੂੰ ਇਹ ਨਹੀਂ ਹੈਗਾ ਵੀ ਮੂਹਰੋਂ ਕੋਈ ਚੀਜ਼ ਆ ਰਹੀ ਆ, ਉਹਦੇ ਲਿਆ ਕੇ ਮੂਹਰੇ ਲਾ ਦੇਣੀ ਆ। ਸਾਡੇ ਵਾਲੀ ਗੱਡੀ ਵੀ ਬਾਜ਼ਾਰ 'ਚ ਰਾਹ 'ਚ ਟਰੈਕਟਰ 'ਚ ਵੱਜੀ ਸਾਈਡ ਤੋਂ, ਤੇ ਜ਼ਿਆਦਾ ਕੋਈ ਨੁਕਸਾਨ ਜਿਹਾ ਹੋਇਆ ਨਹੀਂ। ਹੁਣ ਇੱਥੇ ਇੱਕ ਹੋਟਲ ਤੇ ਰੁਕੇ ਆ ਤੇ ਕੁਝ ਖਾਣੇ ਪੀਣੇ ਆ। ਗੱਡੀਆਂ ਇਹ ਆ ਵੀ ਡਰਾਈਵਰੀ ਦੇ ਵਿੱਚ ਤਾਂ ਇਹ ਬੰਦੇ ਐਕਸਪਰਟ ਨੇ, ਚਲਾਉਣੀ ਇਹਨਾਂ ਨੂੰ ਆਉਂਦੀ ਆ, ਪਰ ਇਹ ਸੱਜਾ ਖੱਬਾ ਪਾਸਾ ਨਹੀਂ ਦੇਖਦੇ। ਓਵਰਟੇਕ ਕੋਈ ਗੱਡੀ ਕਰ ਰਹੀ ਆ ਨਾ, ਉਹਦੇ ਉੱਪਰ ਦੀ ਹੋ ਜਾਣਗੇ, ਫਿਰ ਕੱਚੇ ਪਾਸੇ ਲੈ ਜਾਣਗੇ, ਪੁੱਠੇ ਸਿੱਧੇ ਪਾਸੇ, ਬਸ ਐਂ ਚੱਲੀ ਜਾਂਦਾ ਕੰਮ। ਹਾਂ, ਚਲੋ ਚਲੋ। ਤੇ ਹੁਣ ਇੱਥੇ ਗੱਡੀ ਰੋਕੀ ਆ ਰੈਸਟੋਰੈਂਟ ਤੇ, ਇੱਥੇ ਕੁਝ ਖਾਣੇ ਪੀਣੇ ਆ। ਭੁੱਖ ਲੱਗੀ ਪਈ ਸੀ 3 ਘੰਟੇ। ਹੈ ਜੀ ਇੰਡੀਆ। ਇਹ ਗੱਡੀਆਂ ਦੇ ਵਿੱਚ ਏਸੀ ਊਸੀ ਚੱਲਦੇ ਨਹੀਂ ਹੁੰਦੇ, ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਯਾਰ। ਆਹ ਪਰਨਾ ਹੁਣ ਮੈਂ ਸਾਫ਼ ਕਰਕੇ ਹਟਿਆ, ਮਿੱਟੀ ਮਿੱਟੀ ਹੋ ਗਿਆ ਕੰਮ। ਇੱਥੇ ਮੈਨੂੰ ਐ ਸੀ ਕੁਝ ਖਾ ਪੀ ਲਵਾਂਗੇ, ਜੇ ਕੋਈ ਚੌਲ ਚੂਲ ਜਾਂ ਰਾਜਮਾ ਰੂਜਮਾ ਮਿਲ ਗਏ, ਪਰ ਇਹ ਕਹਿੰਦਾ ਵੀ ਸਾਰਾ ਕੁਝ ਗੋਸ਼ਤ ਹੀ ਹੈ ਸਾਡੇ ਕੋਲ, ਸਬਜ਼ੀ ਸੁਬਜ਼ੀ ਕੋਈ ਨਹੀਂ ਹੈਗੀ। ਤੇ ਫਿਰ ਹੁਣ ਮੈਂ ਜੂਸ ਪੀਣ ਲੱਗਿਆ ਤੇ ਫਿਰ ਕੁਛ ਨਾ ਕੁਛ ਆਪਾਂ ਬਿਸਕੁਟ ਖਾ ਲਾਂਗੇ। ਬਾਕੀ ਰਾਹ ਦੇ ਵਿੱਚ ਦਿਖਾਉਣ ਨੂੰ ਕੁਛ ਨਹੀਂ ਸੀ, ਜਿਵੇਂ ਦੀਆਂ ਤੁਸੀਂ ਆਹ ਹਾਲਾਤ ਦੇਖ ਰਹੇ ਹੋ, ਗੱਡੀਆਂ ਚੱਲ ਰਹੀਆਂ ਨੇ ਤੇ ਸੜਕਾਂ ਖਰਾਬ ਨੇ, ਸੜਕਾਂ ਬਣ ਰਹੀਆਂ ਨੇ, ਇਹੋ ਜਿਹਾ ਕੁਛ ਹੀ ਸੀ ਸਾਰੇ ਰਾਹ। 2-2.5 ਘੰਟੇ ਹਜੇ ਆਪਾਂ ਨੂੰ ਹੋਰ ਲੱਗਣਗੇ ਕੰਧਾਰ ਪਹੁੰਚਣ ਵਾਸਤੇ। ਲੋ ਜੀ, ਪੂਰੇ 350 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ 5 ਘੰਟਿਆਂ ਦੇ ਵਿੱਚ ਆਪਾਂ ਪਹੁੰਚ ਗਏ ਆ ਜੀ ਕੰਧਾਰ। ਤੇ ਸਾਰਿਆਂ ਤੋਂ ਪਹਿਲਾਂ ਆਪਣਾ ਕੰਮ ਆ ਵੀ ਆਪਾਂ ਇੱਥੇ ਹੋਟਲ ਦੇਖੀਏ ਯਾਰ, ਬਹੁਤ ਮਾੜੀ ਹਾਲਤ ਕਰਤੀ। ਮੇਰਾ ਬੈਗ ਡਿੱਗੀ 'ਚ ਪਿਆ ਸੀ ਤੇ ਡਿੱਕੀ 'ਚ ਸਾਰਾ ਬੈਗ ਮਿੱਟੀ ਨਾਲ ਭਰਤਾ। ਹੈਂ?
मैं काबुल से आ रहा हूँ, रास्ता बहुत खराब है, गर्मी बहुत है।
हाँ, गर्मी बहुत है, रास्ता बहुत।
किस लिए लगा है?
ये यूट्यूब के लिए है।
अच्छा, मैं आ रहा हूँ।
आ रहे हो, आ रहे हो आप।
भाई, मैं कुछ पैगाम दूँ?
क्या पैगाम देना है?
मेरा गाड़ी कैसे खराब है।
हमारा गाड़ी।
ਬਹੁਤ ਗਰਮੀ ਆ ਬਾਈ ਕਹਿੰਦਾ ਕਾਬੁਲ ਤੋਂ ਆਇਆ, ਸੜਕਾਂ ਟੁੱਟੀਆਂ ਪਈਆਂ ਨੇ, ਗਰਮੀ ਬਹੁਤ ਆ। ਮੇਰਾ ਪਰਨਾ ਵੀ ਲਿਬੜ ਗਿਆ ਮਿੱਟੀ ਨਾਲ ਯਾਰ। ਤੁਹਾਨੂੰ ਹੱਥ ਮੂੰਹ ਧੋ ਕੇ ਫੇਰ ਦਿਖਾਵਾਂਗੇ ਇੱਥੋਂ ਬਾਰੇ ਰੰਗ ਢੰਗ। ਕੰਧਾਰ ਉਹ ਆ ਜੀ ਜਿੱਥੇ ਏਅਰ ਇੰਡੀਆ ਦਾ ਜਹਾਜ਼ ਹਾਈਜੈਕ ਕਰਕੇ ਲਿਆਂਦਾ ਸੀ 1999 ਦੇ ਵਿੱਚ। ਆਹ ਏਅਰਪੋਰਟ ਵੀ ਉਹ ਨੇੜੇ ਹੀ ਆ ਜਿੱਥੇ ਲੈਂਡ ਕਰਾਇਆ ਸੀ। ਉਹ ਟਾਈਮਾਂ ਦੇ ਵਿੱਚ ਵੀ ਕੰਧਾਰ ਦੇ ਵਿੱਚ ਤਾਲੀਬਾਨ ਦਾ ਰਾਜ ਹੁੰਦਾ ਸੀ। ਆਹ ਸਾਰਾ ਅੱਡਾ ਭਾਈ, ਇਹਨੂੰ ਕੰਧਾਰ ਦਾ ਅੱਡਾ ਕਿਹਾ ਜਾਂਦਾ। ਚਲੋ ਫਿਰ, ਆਹ ਦੇਖੋ ਭਾਈ, ਇੰਨਾ ਇਕੱਠ ਹੋ ਗਿਆ ਸੀ ਮੇਰੇ ਆਲੇ ਦੁਆਲੇ। ਆਹ ਦੇਖੋ।
ਕਿੱਥੇ ਸਰਦਾਰ?
ਇਹ ਬੰਦੇ ਮੁੱਕਣ ਤੇ ਹੀ ਨਹੀਂ ਆ ਰਹੇ।
ਸਰਦਾਰ ਕੀ ਬੱਲੇ ਬੱਲੇ।
ਆਹ ਦੇਖ, ਹੁਣ ਇੱਥੋਂ ਟੈਕਸੀ ਵਾਲਾ ਕੀਤਾ, ਇਹਨੂੰ ਕਿਹਾ, ਮੈਂ ਕਿਹਾ ਬਾਜ਼ਾਰ 'ਚ ਛੱਡ ਕੇ ਆ ਮੈਨੂੰ, ਬਾਜ਼ਾਰ ਦੇ ਨੇੜੇ ਤੇੜੇ ਕੋਈ ਹੋਟਲ ਉੱਥੇ ਲਵਾਂਗੇ। ਇੱਥੇ ਹੋਟਲ ਦੇ ਆਪਣੇ ਬੱਸ ਸਟੈਂਡ 'ਚ ਜਿਹੜੇ ਹੋਟਲ ਨੇ ਰਹਿ ਤਾਂ ਇੱਥੇ ਵੀ ਸਕਦੇ ਆ, ਪਰ ਆਪਾਂ ਨੂੰ ਵਾਈਫਾਈ ਚਾਹੀਦਾ ਹੋਊਗਾ, ਇੰਟਰਨੈਟ ਚਾਹੀਦਾ।
हैं?
यानी टिकटॉक नहीं
इसमें कितने रुपए लेगा भाई? ਚਲੋ ਜੀ। ਹੁਣ ਐਂ ਕਰੋ, ਡੋਲੀ ਵਾਲੀ ਗੱਡੀ ਨੂੰ ਧੱਕਾ ਲਾ ਦਿਓ।
ये पानी दे दो सरदार।
किसको दे दूं?
हाँ, मुझे।
ओए, अभी तो खरीदा है।
मुझे दे दो।
ओ, मैं नहीं पीना पानी। ओए।
ये मांग रहा है सरदार।
चलो चलो, आप चलो। ओए, चलो आप भाई, क्या वेट कर रहे हो? ਚਲੋ ਚਲੋ, ਪਿੱਛੇ ਹੋ ਜਾਓ। ਸ਼ੀਸ਼ੇ ਬੰਦ ਕਰਨਾ, ਦਿਖਾ ਦੇ ਮੁਖੜਾ। ਇੰਨਾ ਇਕੱਠ ਹੋਇਆ ਨਾਲ ਬਾਹਲੇ ਯਾਰ ਬੰਦੇ, ਸਹੁੰ ਲੱਗੇ ਤਪਾ ਹੁੰਦੇ ਨੇ ਟੈਕਸੀ ਵਾਲੇ, ਜੀ ਨਹੀਂ ਕਰਦਾ। ਇਹ ਵੀ ਬਾਈ ਨੂੰ ਹੁਣ ਦੇ ਤੇ ਚੱਲ ਪੈਸੇ ਜਿਹੜੇ ਮੰਗਦਾ ਸੀ। ਮੈਂ ਕਿਹਾ ਚੱਲ ਕੇਰਾਂ ਲੈ ਜਾ ਬਾਈ। ਕੱਲ ਪਰਸੋਂ ਮੈਂ ਤੁਹਾਨੂੰ 5-6 ਦਿਨ ਵੀਡੀਓ 'ਚ ਮੈਂ ਪਹਿਲਾਂ ਕਿਹਾ ਸੀ ਵੀ ਕਿੰਨੀ ਕੁ ਗਰਮੀ ਆ ਭਾਈ ਪੰਜਾਬ 'ਚ, ਕਮੈਂਟ ਕਰੋ। ਇੱਥੇ ਟੈਂਪਰੇਚਰ 42 ਡਿਗਰੀ ਹੈ ਇਸ ਟਾਈਮ ਕੰਧਾਰ ਦੇ ਵਿੱਚ। ਤੇ ਮੈਂ ਕਿਹਾ ਚੱਲ ਕੇਰਾਂ ਮੈਨੂੰ ਕਿਤੇ ਤਣ ਪੱਤਨ ਲਾ ਦੇ, ਹੱਥ ਮੂੰਹ ਧੋਈਏ ਆਪਾਂ। ਰਾਹ ਦੇ ਵਿੱਚ ਗੱਡੀਆਂ ਦੇ ਤਿੰਨ ਐਕਸੀਡੈਂਟ ਮਿਲੇ ਬਾਈ। ਇੱਕ ਤੂੜੀ ਵਾਲਾ ਟਰੱਕ ਪਲਟਿਆ ਪਿਆ ਸੀ। ਕਿਉਂਕਿ ਪਿਛਲੇ 2-3 ਦਿਨਾਂ ਤੋਂ ਵੀਡੀਓ ਅਪਲੋਡ ਨਹੀਂ ਹੋਈ। ਤੁਹਾਡੇ ਕੋਲ ਵੀਡੀਓ ਐਡਵਾਂਸ ਚੱਲ ਰਹੀ ਆ, ਤੁਹਾਨੂੰ ਤਾਂ ਨਹੀਂ ਪਤਾ ਲੱਗਿਆ ਹੋਣਾ, ਪਰ ਮੈਥੋਂ ਵੀਡੀਓ ਅਪਲੋਡ ਨਹੀਂ ਹੋਈ। ਇੰਟਰਨੈਟ ਮੇਰਾ ਫੋਨ ਵਾਲਾ ਉਹ ਵੀ ਮੁੱਕ ਗਿਆ। ਮੈਂ ਦੁਬਾਰੇ ਰੀਚਾਰਜ ਕਰਵਾਇਆ 300 ਰੁਪਏ ਦੇ ਵਿੱਚ ਸਾਰਾ 4 GB, ਉਹ ਵੀ 5-6 ਦਿਨਾਂ ਵਾਸਤੇ। ये इसका नाम क्या है, नाम?
ਨਾਮ ਜਮਹੂਰੀਅਤ ਚੌਕ।
ਜਮਹੂਰੀਅਤ ਚੌਕ।
ਚੌਕ।
ਠੀਕ ਆ ਭਾਈ। ਇੱਕ ਵਾਰੀ ਮੈਂ ਤੁਹਾਨੂੰ ਫੇਰ ਦੱਸਦਾ, ਕੰਧਾਰ ਭਾਈ ਉਹ ਜਗ੍ਹਾ ਆ, ਸਾਹਮਣੇ ਬੈਠੇ ਨੇ ਬਾਈ ਤਾਲਿਬਾਨੀ ਰਫਲਾਂ ਲਈ। ਕੰਧਾਰ ਉਹ ਜਗ੍ਹਾ, ਸਲਾਮ ਅਲੈਕੁਮ, ਕੰਧਾਰ ਉਹ ਜਗ੍ਹਾ ਭਾਈ ਜਿੱਥੇ ਕਿ ਏਅਰ ਇੰਡੀਆ ਦਾ ਜਹਾਜ਼ ਹਾਈਜੈਕ ਕਰਕੇ ਲਿਆਂਦਾ ਸੀ, ਤੇ ਇਹ ਉਹੀ ਜਗ੍ਹਾ ਜਿੱਥੇ ਤਾਲਿਬਾਨ ਸੀ ਜਿਹੜਾ ਉਹ ਪੈਦਾ ਹੋਇਆ ਸੀ, ਮਤਲਬ ਕ੍ਰੀਏਟ ਹੋਇਆ ਸੀ, ਜਨਰੇਟ ਹੋਇਆ ਸੀ ਤਾਲਿਬਾਨ, ਇੱਥੋਂ ਸ਼ੁਰੂ ਹੋਇਆ ਸੀ। ਤੇ ਜਿਹੜਾ ਉਹ ਜਹਾਜ਼ ਦੀ ਮੈਂ ਗੱਲ ਕਰਦਾ ਨਾ, ਉਹਦੀ ਮਾੜੀ ਜਿਹੀ ਤੁਹਾਨੂੰ ਸਟੋਰੀ ਸਮਝਾ ਦਈਏ। ਉਹ ਕਾਠਮਾਂਡੂ ਤੋਂ ਚੱਲਿਆ ਸੀ ਜਹਾਜ਼ ਤੇ ਉਹਨੇ ਦਿੱਲੀ ਆਉਣਾ ਸੀ, 2 ਘੰਟੇ ਦੇ ਵਿੱਚ ਵਿੱਚ ਪਹੁੰਚ ਜਾਣਾ ਸੀ। ਤੇ ਕਾਠਮਾਂਡੂ ਤੋਂ ਜਹਾਜ਼ ਹਾਈਜੈਕ ਹੋ ਗਿਆ ਰਾਹ 'ਚ, ਹਵਾ 'ਚ ਉੱਡਦਾ ਉੱਡਦਾ। ਦਿੱਲੀ ਉਤਰਨ ਦੀ ਬਜਾਏ ਉਹਨੂੰ ਪਾਕਿਸਤਾਨ ਲੈ ਗਏ। ਪਾਕਿਸਤਾਨ ਜਦੋਂ ਉਹਨੂੰ ਲਾਹੁਣਾ ਸੀ ਤਾਂ ਪਾਕਿਸਤਾਨ ਵਾਲਿਆਂ ਨੇ ਨਾਂਹ ਕਰਤੀ, ਟ੍ਰੈਫਿਕ ਕੰਟਰੋਲ ਵਾਲਿਆਂ ਨੇ, ਭਾਈ ਅਸੀਂ ਨਹੀਂ ਲਾਹੁਣ ਦੇਣਾ ਇੱਥੇ। ਤੇ ਫਿਰ ਜਹਾਜ਼ 'ਚ ਤੇਲ ਮੁੱਕਣ ਲੱਗ ਗਿਆ। ਉਹ ਜਹਾਜ਼ ਫਿਰ ਇੰਨਾ ਪ੍ਰੈਸ਼ਰ ਬਣਾਤਾ, ਜਿਹੜਾ ਕੈਪਟਨ ਸੀ ਜਹਾਜ਼ ਵਾਲਾ, ਉਹਦੇ ਗਨ ਪੁਆਇੰਟ ਤੇ ਤਾਂ ਉਹਨਾਂ ਦੇ ਬੰਦਿਆਂ ਨੇ ਕਿਹਾ ਜਿਨ੍ਹਾਂ ਨੇ ਹਾਈਜੈਕ ਕੀਤਾ ਜਹਾਜ਼, ਬਈ ਇਹਨੂੰ ਅੰਮ੍ਰਿਤਸਰ ਏਅਰਪੋਰਟ ਤੇ ਲੈ ਚੱਲ। ਅੰਮ੍ਰਿਤਸਰ ਏਅਰਪੋਰਟ ਤੇ ਉਹਨੂੰ ਲਾਹ ਲਿਆ। ਤੁਸੀਂ ਆਪ ਦੇਖੋ ਵੀ ਇੰਡੀਆ ਦਾ ਹੀ ਜਹਾਜ਼ ਹੈਕ ਹੋਇਆ ਹੋਇਆ, ਇੰਡੀਆ 'ਚ ਹੀ ਉਹਨੂੰ ਉਹ ਲੈਂਡ ਕਰਾ ਲਿਆ। ਕਿੰਨਾ ਸੌਖਾ ਹੋ ਜਾਣਾ ਸੀ ਇੰਡੀਆ ਵਾਸਤੇ ਉਹ ਜਹਾਜ਼ ਨੂੰ ਰਿਲੀਜ਼ ਕਰਾਉਣਾ, ਪਰ ਕੋਈ ਨਾ ਕੋਈ ਕਹਿੰਦੇ ਗਲਤੀਆਂ ਹੋ ਗਈਆਂ ਤੇ ਤੇਲ ਮੁੱਕਣ ਵਾਲਾ ਸੀ ਨਾ ਜਹਾਜ਼ ਦੇ ਵਿੱਚ, ਪਾਕਿਸਤਾਨ ਲਾਹੁਣ ਨਹੀਂ ਦਿੱਤਾ, ਅੰਮ੍ਰਿਤਸਰ ਉਹਨੂੰ ਤਾਂ ਲਾਹ ਲਿਆ ਵੀ ਉੱਥੇ ਰੀਫਿਊਲ ਕਰਵਾ ਲਾਂਗੇ ਉਹਨੂੰ। ਪਰ ਰੀਫਿਊਲ ਕਰਨ ਦੇ ਚੱਕਰ ਦੇ ਵਿੱਚ ਉਹ ਸਕੀਮਾਂ ਘੜੀ ਗਈ ਇੰਡੀਆ ਦੀ ਸਰਕਾਰ, ਉਹਨਾਂ ਨੇ ਬਾਹਲਾ ਟਾਈਮ ਲਾਤਾ, 35-40 ਮਿੰਟ ਲਾਤੇ। ਉਹਨਾਂ ਨੇ ਬਿਨਾਂ ਤੇਲ ਤੋਂ ਹੀ ਜਹਾਜ਼ ਫੇਰ ਉਡਾ ਲਿਆ ਵੀ ਜੇ ਦੇਖੀ ਜਾਊ, ਰਾਹ 'ਚ ਫਟ ਗਿਆ, ਫਟ ਗਿਆ। ਤੇ ਫਿਰ ਮੁੜ ਕੇ ਉਹਨਾਂ ਨੇ ਜਹਾਜ਼ ਭਾਈ ਉੱਥੇ ਮੰਨ ਗਏ, ਲਾਹੌਰ ਵਾਲੇ ਏਅਰਪੋਰਟ ਤੇ ਉਤਾਰਨ ਵਾਸਤੇ ਜਹਾਜ਼ ਨੂੰ ਪਾਕਿਸਤਾਨ ਵਾਲਿਆਂ ਨੇ ਪਰਮਿਸ਼ਨ ਦੇ ਤੀ। ਫਿਰ ਉੱਥੋਂ ਰੀਫਿਊਲ ਕਰਵਾ ਕੇ ਉਦੋਂ ਬਾਅਦ ਫਿਰ ਇਹਨੂੰ ਅਫਗਾਨਿਸਤਾਨ, ਦੁਬਈ ਲਿਆਂਦਾ। ਦੁਬਈ ਕੁਛ ਕੁ ਬੰਦਿਆਂ ਨੂੰ ਛੱਡਤਾ, ਕੁਛ ਕੁ ਬੰਦਿਆਂ ਨੂੰ ਫਿਰ ਆਪਦੇ ਨਾਲ ਰੱਖਿਆ। ਉਹਨਾਂ ਦੀਆਂ ਮੰਗਾਂ ਸੀ ਵੀ ਸਾਨੂੰ 200 ਮਿਲੀਅਨ US dollar ਚਾਹੀਦਾ ਤੇ ਉਸ ਤੋਂ ਬਾਅਦ 36 ਬੰਦੇ ਰਿਹਾ ਕਰਵਾਉਣੇ ਸੀ। ਫਿਰ ਜੋ ਨੈਗੋਸ਼ੀਏਟ ਕਰਕੇ ਉਹਨਾਂ ਨਾਲ ਸਰਕਾਰ ਨੇ ਚੰਗੀ ਤਰ੍ਹਾਂ ਸਿਰਫ ਤਿੰਨ ਬੰਦੇ ਰਿਹਾ ਕੀਤੇ। ਬਾਅਦ ਦੇ ਵਿੱਚ ਜਿਹੜਾ ਇੰਡੀਆ ਦੇ ਵਿੱਚ ਤਾਜ ਵਾਲਾ ਅਟੈਕ ਹੋਇਆ ਸੀ, ਉਹ ਵੀ ਉਹਨਾਂ ਤਿੰਨਾਂ ਬੰਦਿਆਂ ਦੇ ਉੱਤੇ ਨਾਂ ਲੱਗਦਾ ਵੀ ਉਹਨਾਂ ਦੀ ਉਹ ਸਾਜ਼ਿਸ਼ ਸੀ। ਤੇ ਦੁਬਈ ਦੇ ਵਿੱਚੋਂ ਕੁਛ ਕੁ ਬੰਦੇ ਰਿਹਾ ਕਰਨ ਤੋਂ ਬਾਅਦ ਜਿਹੜੇ ਪੈਸੇਂਜਰ ਸੀ, ਬਾਕੀਆਂ ਨੂੰ ਲੈ ਕੇ ਕੰਧਾਰ ਆ ਗਏ ਸੀ। ਫਿਰ ਕੰਧਾਰ ਦੇ ਵਿੱਚ ਉਹ ਟਾਈਮਾਂ ਦੇ ਵਿੱਚ ਤਾਲੀਬਾਨ ਦਾ ਰਾਜ ਹੁੰਦਾ ਸੀ। ਤਾਲੀਬਾਨ ਕਹਿੰਦਾ ਵੀ ਇੰਡੀਆ ਸਰਕਾਰ ਤੇ ਜਿਨ੍ਹਾਂ ਨੇ ਜਹਾਜ਼ ਹੈਕ ਕੀਤਾ, ਇਹਨਾਂ ਦੇ ਵਿਚਾਲੇ ਮੈਂ ਵਿਚੋਲਾ ਬਣੂੰਗਾ ਤੇ ਇੰਡੀਆ ਨੂੰ ਮੈਂ ਇੱਥੇ ਉਹਨਾਂ ਦੀ ਫੋਰਸ ਨਹੀਂ ਲਿਆਉਣ ਦਿੰਦਾ ਵੀ ਜਹਾਜ਼ ਨੂੰ ਰਿਲੀਜ਼ ਕਰਾਉਣ ਵਾਸਤੇ। ਪਰ ਇੰਡੀਆ ਸੀ ਜਿਹੜਾ, ਉਹ ਤਾਲੀਬਾਨ ਨੂੰ ਰਿਕੋਗਨਾਈਜ਼ ਨਹੀਂ ਕਰਦਾ ਸੀ ਵੀ ਇਹ ਤਾਲੀਬਾਨ ਭਾਈ ਅਸੀਂ ਨਹੀਂ ਮੰਨਦੇ ਵੀ ਇਹ ਤਾਲੀਬਾਨ ਦਾ ਦੇਸ਼ ਆ ਜਾਂ ਉਹਨਾਂ ਦੀ ਸਰਕਾਰ ਆ। ਤਾਂ ਕਰਦੇ ਕਰਾਉਂਦੇ, ਕਰਦੇ ਕਰਾਉਂਦੇ ਫਿਰ ਉਹਨਾਂ ਨੂੰ ਬੰਦੇ 7 ਦਿਨਾਂ ਬਾਅਦ, 8 ਦਿਨਾਂ ਬਾਅਦ ਉਹ ਜਹਾਜ਼ ਦੇ ਸਾਰੇ ਬੰਦੇ ਹਾਈਜੈਕਰਾਂ ਨੇ ਛੱਡਤੇ ਸੀ। ਮੰਗਾਂ ਉਹਨਾਂ ਦੀਆਂ ਮੰਨ ਲਈਆਂ ਗਈਆਂ ਸੀ। 33 ਬੰਦਿਆਂ ਦੇ ਵਿੱਚੋਂ ਤਿੰਨ ਬੰਦੇ ਰਿਹਾ ਕਰ ਦਿੱਤੇ ਗਏ ਸੀ। ਸਤਨਾਮ ਸਿੰਘ ਸਭ ਤੋਂ ਪਹਿਲਾਂ ਜਿਹਦੇ ਉੱਤੇ ਅਟੈਕ ਕੀਤਾ ਗਿਆ ਸੀ। ਜਦੋਂ ਉਹਨਾਂ ਨੇ ਮੰਗਾਂ ਨਹੀਂ ਮੰਨੀਆਂ ਤਾਂ ਉਹਨਾਂ ਨੇ, ਹਾਈਜੈਕਰਾਂ ਨੇ ਉਹਨਾਂ ਨੂੰ ਡਰਾਉਣ ਵਾਸਤੇ ਸਰਕਾਰ ਨੂੰ ਸਤਨਾਮ ਸਿੰਘ ਦੇ ਉੱਤੇ ਚਾਕੂਆਂ ਨਾਲ ਹਮਲੇ ਕੀਤੇ ਸੀ। ਉਸ ਤੋਂ ਬਾਅਦ ਇੱਕ 26 ਸਾਲ ਦਾ ਮੁੰਡਾ ਮਾਰਤਾ ਸੀ। ਤੇ ਇਹ ਕੁਛ ਕੁ ਸਟੋਰੀ ਸੀ ਕੰਧਾਰ ਦੇ ਜਿਹੜੇ ਸ਼ਹਿਰ ਦੇ ਨਾਲ ਜੁੜਦੀ ਆ, ਇੱਥੋਂ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਨਾਲ ਜੁੜਦੀ ਆ। ਤੇ ਇਹਦੀ ਇੱਕ ਵੈਬ ਸੀਰੀਜ਼ ਵੀ ਆ, ਵੈਬ ਸੀਰੀਜ਼ ਨਹੀਂ ਹੈਗੀ, ਇੱਕ ਮੂਵੀ ਆ। ਉਹ ਮੂਵੀ ਮੇਰੀ ਦੇਖੀ ਵੀ ਹੋਈ ਆ। ਤੇ ਐਵੇਂ ਦੀ ਕੋਈ ਸਟੋਰੀ ਸੀ। आपका नाम क्या है? ਸ਼ੋਮੋ ਨੇਮੋ ਚਿਸਤੋ?
ਨਾਮ ਮੁਹੰਮਦ।
ਮੁਹੰਮਦ, ਠੀਕ ਆ ਬਾਈ। ਤੇ ਹੁਣ ਮੁਹੰਮਦ ਬਾਈ ਆਪਾਂ ਨੂੰ ਛੱਡਣ ਚੱਲਿਆ। ਤੇ ਬਾਈ ਹੋਰੇ ਇੱਧਰ ਦੇਖੋ, ਮਾਲਾ ਮੂਲਾ ਹੱਥਾਂ ਦੇ ਵਿੱਚ ਇਹਨਾਂ ਦੇ ਫੜੀਆਂ ਹੁੰਦੀਆਂ ਨੇ, ਫੇਰਦੇ ਰਹਿੰਦੇ ਨੇ ਹੱਥਾਂ ਦੇ ਵਿੱਚ ਮਾਲਾ। ਯਾਰ, ਬਾਈ ਕੋਲ ਜਿਹੜੀ ਗੱਡੀ ਆ ਨਾ, ਟੋਇਟਾ ਦੀ ਆ, ਤੇ ਇਹਦਾ ਗੇਅਰ ਸਿਸਟਮ ਹੈ ਕਿਤੇ ਇੱਥੇ ਹੋਊਗਾ। ਬਾਅਦ ਚ ਦੇਖਿਆ ਤਾਂ ਗੇਅਰ ਸਿਸਟਮ ਇੱਥੇ ਹੈ ਇਹਦਾ। ये कौन सी लैंग्वेज है?
ਹਾਂ, ਸਿਟੀ।
ਹੈ?
ਸਿਟੀ।
ਸਿਟੀ?
ਸਿਟੀ ਦੇ ਫਿਲਮ।
ਅੱਛਾ, ਪਾਸੋ ਕਰਕੇ ਪਤਾ ਨਹੀਂ ਕਿਹੜੀ ਗੱਡੀ ਦਾ ਬਾਈ ਦਾ ਨਾਂ ਕਿਹਾ ਇਹਨੇ। ਜੇ ਸ਼ਹਿਰ ਦੇ ਫਸਟ ਇੰਪ੍ਰੈਸ਼ਨ ਦੀ ਗੱਲ ਕਰੀਏ ਨਾ ਯਾਰ, ਹੁਣ ਤੱਕ ਜਿੰਨਾ ਕੁ ਮੈਂ ਅੰਦਰ ਇਹਦੇ ਆ ਗਿਆ, ਬਹੁਤ ਸਾਫ਼ ਸੁਥਰਾ ਸ਼ਹਿਰ ਆ, ਬਹੁਤ ਸਫਾਈ ਆ ਤੇ ਟ੍ਰੈਫਿਕ ਵੀ ਥੋੜ੍ਹਾ ਜਿਹਾ ਘੱਟ ਲੱਗਦਾ। ਵੈਸੇ ਇਹ ਅਫਗਾਨਿਸਤਾਨ ਦਾ ਦੂਜਾ ਸਭ ਤੋਂ ਵੱਡਾ ਸ਼ਹਿਰ ਆ। ਸਾਰਿਆਂ ਤੋਂ ਪਹਿਲਾਂ ਆਉਂਦਾ ਜੀ ਆਪਣਾ ਕਾਬੁਲ, ਫਿਰ ਕੰਧਾਰ। ਕਾਬੁਲ ਚਲੋ ਕੈਪੀਟਲ ਆ ਗਈ, ਪਰ ਇਸ ਕੰਧਾਰ ਨੂੰ ਤਾਲੀਬਾਨ ਦੀ ਕੈਪੀਟਲ ਕਿਹਾ ਜਾਂਦਾ, ਕਿਉਂਕਿ ਇੱਥੋਂ ਹੀ ਉਹ ਖੜ੍ਹਾ ਹੋਇਆ ਸੀ। ਹੁਣ ਬਾਈ ਮੈਨੂੰ ਕਹਿੰਦਾ ਵੀ ਤੈਨੂੰ ਮੈਂ ਕਿਸੇ ਹੋਟਲ 'ਚ ਛੱਡ ਕੇ ਆਉਣਾ।
ਇਹ ਆ ਜੀ ਆਪਣਾ ਅੱਜ ਦਾ ਕਮਰਾ। ਤੁਸੀਂ ਦੇਖੋ ਆਲੇ ਦੁਆਲੇ ਇਹਨਾਂ ਦੇ ਜਿਹੜੇ ਧਾਰਮਿਕ ਨਿਸ਼ਾਨ ਹੁੰਦੇ ਨੇ, ਉਹ ਲੱਗੇ ਹੋਏ ਨੇ। ਆਹ ਧਾਰਮਿਕ ਐਵੇਂ ਦੇ ਇਹਨਾਂ ਦੇ ਗਿਲਾਫ ਜਿਹੇ ਹੁੰਦੇ ਨੇ। ਇਧਰਲੇ ਪਾਸੇ ਵਾਸ਼ਰੂਮ ਆ, ਦੋ ਬੈੱਡ ਲੱਗੇ ਹੋਏ ਨੇ। ਕਮਰਾ ਇਹ ਦੋ ਬੰਦਿਆਂ ਵਾਲਾ, ਪਰ ਮੈਨੂੰ ਉਹਨਾਂ ਨੇ ਸਿੰਗਲ ਬੰਦੇ ਨੂੰ ਹੀ ਦੇਤਾ। 1000 ਰੁਪਏ ਦਾ ਆਪਾਂ ਨੂੰ ਅਫਗਾਨੀ ਦਾ ਕਮਰਾ ਮਿਲ ਗਿਆ, ਮਤਲਬ ਇੰਡੀਅਨ 1100, 1150 ਰੁਪਏ ਦਾ ਲਾ ਲਓ। ਠੀਕ ਆ, ਹੁਣ ਹੱਥ ਮੂੰਹ ਧੋ ਲਿਆ ਤੇ ਇਸ ਤੋਂ ਬਾਅਦ ਕੁਝ ਖਾਣ ਪੀਣ ਜਾਂਦੇ ਆ, ਜੂਸ ਜਾਸ ਪੀ ਕੇ ਆਉਣੇ ਆ। ਤੇ ਕੱਲ੍ਹ ਨੂੰ ਹੋ ਸਕਿਆ, ਕੱਲ੍ਹ ਨਹੀਂ ਤਾਂ ਤੁਹਾਨੂੰ ਪਰਸੋਂ ਤੱਕ ਕੋਈ ਨਾ ਕੋਈ ਆਪਾਂ ਸਰਪ੍ਰਾਈਜ਼ ਵੀ ਜ਼ਰੂਰ ਦਵਾਂਗੇ। ਲਓ ਜੀ, ਸ਼ਾਮ ਨੂੰ 6:30 ਵਜੇ, I am fine. ਸ਼ਾਮ ਨੂੰ 6:30 ਵਜੇ ਆਪਾਂ ਕੰਧਾਰ ਦੀਆਂ ਗਲੀਆਂ ਦੇ ਵਿੱਚ ਆ ਗਏ, ਸੜਕਾਂ ਤੇ ਆ ਗਏ। ਮਤਲਬ ਮੈਂ ਮਾਰਕੀਟ 'ਚ ਜਾਣਾ ਥੋੜ੍ਹਾ ਜਿਹਾ ਕੁਝ ਖਾਣ ਪੀਣ। ਮਾਰਕੀਟ, ਬਾਜ਼ਾਰ, ਬਾਜ਼ਾਰ ਸੀਧਾ। ਤਸ਼ੱਕੁਰ। ਤੇ ਮੈਂ ਕਿਹਾ ਨਾਲੇ ਕੁਝ ਖਾ ਪੀ ਆਵਾਂਗੇ, ਨਾਲੇ ਮਾੜਾ ਮੋਟਾ ਇੱਥੋਂ ਦਾ ਰੰਗ ਢੰਗ ਦੇਖ ਲਾਂਗੇ। ਬਹੁਤ ਸ਼ਹਿਰ ਸਾਫ਼ ਸੁਥਰਾ ਬਣਿਆ ਹੋਇਆ, ਪਰ ਟ੍ਰੈਫਿਕ ਇੱਥੇ ਹੈਗੀ ਆ। ਇੱਥੇ ਬਾਹਲਾ ਦੇਸੀ ਜਿਹਾ ਟੱਚ ਆ ਭਾਈ। ਕਾਬੁਲ ਨਾਲੋਂ ਇੱਥੇ ਲੋਕ ਜ਼ਿਆਦਾ ਟ੍ਰੈਡੀਸ਼ਨਲ ਲੱਗਦੇ ਨੇ, ਕਿਉਂਕਿ ਕਾਬੁਲ ਦੇ ਵਿੱਚ ਥੋੜ੍ਹਾ ਜਿਹਾ ਮਾਡਰਨ ਸੀ ਬੰਦੇ, ਮਤਲਬ ਉਹਨਾਂ ਨੇ ਪੱਗਾਂ ਨਹੀਂ ਬੰਨ੍ਹੀਆਂ ਹੋਈਆਂ ਸੀ ਜਿਹੜੀਆਂ ਇਹ ਮੁਸਲਮਾਨੀ ਸਟਾਈਲ ਦੀਆਂ ਬੰਨ੍ਹਦੇ ਨੇ। ਇੱਥੋਂ ਦੇ ਲੋਕਾਂ ਦੇ ਪੱਗਾਂ ਬੰਨ੍ਹੀਆਂ ਹੋਈਆਂ ਨੇ ਮੁਸਲਮਾਨੀ ਸਟਾਈਲ ਵਾਲੀਆਂ, ਪਠਾਨ ਲੱਗਦੇ ਨੇ ਪੱਕੇ। ਇੱਧਰਲੇ ਪਾਸੇ ਬਾਜ਼ਾਰ 'ਚ ਆ ਗਏ, ਮੈਂ ਕਿਹਾ ਜਦੋਂ ਕੁਝ ਖਾਣ ਨੂੰ ਮਿਲੂਗਾ ਦੇਖੀ ਜਾਊਗਾ। ਪਹਿਲਾਂ ਆਪਾਂ ਇੱਥੋਂ ਜੂਸ ਜਾਸ ਪੀ ਲਈਏ। ਜੂਸ ਇੱਥੇ ਵਧੀਆ ਮਿਲਦਾ, ਵਧੀਆ ਪਿਓਰ ਗਾੜ੍ਹਾ। ਸਲਾਮ ਵਾਲੇਕੁਮ। Banana shake, banana shake. ਹਾਂ, ਲੈ ਭਾਈ, ਐਡੀਆਂ ਲਾਈਟਾਂ ਲੂਟਾਂ ਲਾ ਕੇ ਵਧੀਆ ਰੰਗੀਨ ਮਾਹੌਲ ਬਣਾਇਆ ਅਰਬ ਵਾਲਾ। ਆ ਇੱਧਰ ਠੰਡਾ ਠੰਡਾ ਕੂਲਰ ਚੱਲੀ ਜਾਂਦਾ। ਲਓ ਜੀ, ਇਹ ਆ ਗਿਆ ਆਪਣਾ ਬਨਾਨਾ ਸ਼ੇਕ। ਤੇ ਮੈਂ ਕਹਿੰਦਾ ਇਹ ਜੇ ਬੰਦਾ ਦੋ ਗਲਾਸ ਪੀ ਲੇ ਅਫਗਾਨਿਸਤਾਨ ਦੇ ਵਿੱਚ, ਤੁਹਾਨੂੰ ਸ਼ਾਮ ਤੱਕ ਭੁੱਖ ਨਹੀਂ ਲੱਗਦੀ। ਤੇ ਇਹਦੇ ਵਿੱਚ ਦਾਖਾਂ ਵੀ ਪਾਈਆਂ ਨੇ ਤੇ ਆਹ ਦੇਖੋ ਖਜੂਰਾਂ ਵੀ ਪਾਈਆਂ ਹੋਈਆਂ ਨੇ। ਆਹ ਦੇਖੋ, ਵਧੀਆ ਚੀਜ਼ ਆ ਇਹ। ਐ ਪਾਣੀ ਧਾਣੀ ਜਿਹਾ ਨਹੀਂ ਹੁੰਦਾ ਇਹ, ਪੂਰਾ ਘੁੱਟ ਭਰ ਕੇ ਲੰਘਾਉਣਾ ਪੈਂਦਾ ਹੈ ਚੱਬ ਕੇ ਜੀ। ਵੈਜ ਫੂਡ ਲੱਭਣਾ ਅਫਗਾਨਿਸਤਾਨ 'ਚ ਪ੍ਰੋਬਲਮ ਨਹੀਂ ਹੈਗੀ, ਪ੍ਰੋਬਲਮ ਹੈਗੀ ਆ ਵੀ ਇਹਨਾਂ ਨੂੰ ਸਮਝਾਉਣਾ ਪੈਂਦਾ ਵੀ ਆਪਾਂ ਖਾਣਾ ਕੀ ਆ, ਤੇ ਇਹ ਸਮਝਦੇ ਨਹੀਂ ਹੈਗੇ। ਤੇ ਇਹਨਾਂ ਨੂੰ ਨਹੀਂ ਪਤਾ ਵੀ ਦੁਨੀਆ ਦੇ ਵਿੱਚ ਐਵੇਂ ਦੇ ਲੋਕ ਵੀ ਹੈਗੇ ਨੇ ਜਿਹੜੇ ਗੋਸ਼ਤ ਨਹੀਂ ਖਾਂਦੇ। ਗੋਸ਼ਤ ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ, ਮੀਟ, ਮਾਸ, ਮੱਛੀ, ਸੀ ਫੂਡ ਹੋ ਗਿਆ, ਕੁਝ ਵੀ ਹੋ ਗਿਆ, ਉਹ ਸਾਰਾ ਗੋਸ਼ਤ 'ਚ ਆ ਜਾਂਦਾ। ਤੇ ਫਿਰ ਮੈਂ ਕੀ ਕੀਤਾ, ਮੈਨੂੰ ਇੱਥੇ ਭੁੱਖ ਲੱਗੀ ਹੋਈ ਸੀ, ਮੈਂ ਥੋੜ੍ਹੀ ਜਿਹੀ ਉਹਨਾਂ ਨਾਲ ਗੱਲ ਕੀਤੀ, ਪਰ ਮੈਨੂੰ ਲੱਗਿਆ ਵੀ ਉਹ ਬੰਦੇ ਨਹੀਂ ਸਮਝ ਰਹੇ ਮੇਰੀ ਗੱਲ ਨੂੰ, ਹਾਲਾਂਕਿ ਉਹ ਇੰਗਲਿਸ਼ ਜਾਣਦੇ ਸੀ। ਫਿਰ ਆਪਾਂ ਜਿੱਥੇ ਬਰਗ ਕੰਟੀਨੈਂਟਲ ਰੈਸਟੋਰੈਂਟ ਦੇ ਵਿੱਚ ਗਏ ਸੀ ਕਾਬੁਲ ਦੇ ਵਿੱਚ, ਫੈਜ਼ਲ ਬਾਈ ਜਿਹੜਾ ਉੱਥੇ ਸ਼ੈਫ ਆ ਮੇਨ, ਫਿਰ ਮੈਂ ਉਹਨੂੰ ਫੋਨ ਕੀਤਾ। ਫਿਰ ਉਹ ਬਾਈ ਨੂੰ ਮੈਂ ਕਿਹਾ, ਮੈਂ ਕਿਹਾ ਇਹਨਾਂ ਨੂੰ ਸਮਝਾ ਚੰਗੀ ਤਰ੍ਹਾਂ ਮੈਂ ਖਾਣਾ ਕੀ ਚਾਹੁੰਦਾ। ਉਹਨਾਂ ਨੇ ਫਿਰ ਹੋਟਲ ਵਾਲਿਆਂ ਨੂੰ ਸਮਝਾਇਆ ਬਈ ਇਹਨੂੰ ਬਿਰਿਆਨੀ ਲਿਆ ਕੇ ਦਿਓ, ਪਰ ਬਿਰਿਆਨੀ ਵੀ ਦੋ ਤਿੰਨ ਤਰ੍ਹਾਂ ਦੀ ਹੁੰਦੀ ਹੈ, ਗੋਸ਼ਤ 'ਚ ਵੀ ਪੱਕਦੀ ਆ, ਬਿਨਾਂ ਗੋਸ਼ਤ ਵਾਲੀ ਵੀ ਹੁੰਦੀ ਆ। ਫਿਰ ਉਹਨਾਂ ਨੇ ਬੰਦਿਆਂ ਨੂੰ ਫੋਨ ਕੀਤਾ, ਉਹਨਾਂ ਨੇ ਫਿਰ ਆਪਾਂ ਨੂੰ ਇਹ ਜਿਹੜੀ ਵੈਜੀਟੇਬਲ ਵਾਲੀ ਬਿਰਿਆਨੀ ਆ, ਆਲੂ ਉਲੂ ਦੇ ਵਿੱਚ ਪਕਾ ਕੇ ਬਣਾਈ ਹੋਈ ਆ। ਇਹਨੂੰ ਈਵਨ ਕਿ ਟੱਚ ਟੁੱਚ ਕਿਸੇ ਪਾਸੇ ਉਹਨੇ ਚੰਗੀ ਤਰ੍ਹਾਂ ਸਮਝਾਤਾ ਸੀ ਵੀ ਇਹ ਬੰਦਾ ਉਵੇਂ ਦਾ ਫੂਡ ਇਹਨੂੰ ਲਿਆ ਕੇ ਦਿਓ, ਨਹੀਂ ਤਾਂ ਫਿਰ ਕੈਂਸਲ ਹੀ ਕਰ ਦਿਓ। ਫਿਰ ਉਹ ਬੰਦੇ ਨੇ ਕਿਹਾ ਕੋਈ ਨਾ, ਅਸੀਂ ਮੰਗਵਾ ਦੇਣੇ, ਸਾਨੂੰ ਪਤਾ ਕਿੱਥੇ ਮਿਲਦਾ। ਫਿਰ ਉਹਨਾਂ ਨੇ ਲਿਆ ਕੇ ਦੇਤਾ, ਨਾਲ ਦਾ ਛੋਟਾ ਜਿਹਾ ਲਿਫਾਫਾ, ਇਹਦੇ ਵਿੱਚ ਥੋੜਾ ਜਿਹਾ ਰਾਇਤਾ। ਐਵੇਂ ਦਾ ਮਾਹੌਲ ਆ। ਤੇ ਹੁਣ ਆਪਾਂ ਬਿਰਿਆਨੀ ਖਾਂਦੇ ਆ। ਅੱਜ ਦੀ ਰਾਤ ਨਿਕਲ ਗਈ। ਜੇ ਆਪਾਂ ਨੂੰ ਸਵਾਦ ਲੱਗੀ ਖਾਣ ਨੂੰ ਤਾਂ ਕੱਲ ਨੂੰ ਫੇਰ ਇਹੀ ਆਰਡਰ ਕਰਦਾ ਏ, ਕਿਉਂਕਿ ਕੱਲ ਨੂੰ ਵੀ ਆਪਾਂ ਨੂੰ ਕੰਧਾਰ 'ਚ ਹੀ ਰਹਿਣਾ ਪੈਣਾ। ਅਫਗਾਨਿਸਤਾਨ ਦੇ ਵਿੱਚ ਤੁਹਾਨੂੰ ਆਪਾਂ ਜਿੰਨਾ ਇਤਿਹਾਸ ਦਿਖਾ ਸਕਦੇ ਸੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਕਈ ਵਾਰ ਫਿਰ ਵੀ ਆਪਣੇ ਮਨ ਦੇ ਵਿੱਚ, ਆਪਣੇ ਦਿਲ ਦੇ ਵਿੱਚ ਹੁੰਦਾ ਵੀ ਜਦੋਂ ਅਫਗਾਨਾਂ ਦੀ ਗੱਲ ਚੱਲੇ ਜਾਂ ਅਫਗਾਨਿਸਤਾਨ ਦੀ ਗੱਲ ਚੱਲੇ ਤਾਂ ਉਦੋਂ ਸਰਦਾਰ ਹਰੀ ਸਿੰਘ ਨਲੂਏ ਦਾ ਜ਼ਿਕਰ ਹੋਣਾ ਬਹੁਤ ਜ਼ਰੂਰੀ ਆ, ਹਨਾ। ਪਰ ਜਿਹੜੇ ਹੁਣ ਤੱਕ ਤੁਹਾਨੂੰ ਆਪਾਂ ਸਥਾਨਾਂ ਦੇ ਦਰਸ਼ਨ ਕਰਵਾਏ ਨੇ, ਜਿਵੇਂ ਇੱਥੇ ਗੁਰੂ ਨਾਨਕ ਦੇਵ ਜੀ ਆਏ ਨੇ, ਇੱਥੇ ਬਾਬਾ ਸ਼੍ਰੀ ਚੰਦ ਜੀ ਆਏ ਨੇ ਤੇ ਗਜ਼ਨੀ ਦੇ ਵਿੱਚ ਭਾਈ ਨੰਦ ਲਾਲ ਜੀ ਦਾ ਜਨਮ ਹੋਇਆ, ਤਾਂ ਇਹ ਸਾਰੀਆਂ ਚੀਜ਼ਾਂ ਦੇ ਆਪਣੇ ਕੋਲ ਪੁਖਤਾ ਪ੍ਰੂਫ ਹੈਗੇ ਨੇ, ਠੀਕ ਹੈ। ਜੇ ਆਪਾਂ ਗੱਲ ਕਰੀਏ ਹਰੀ ਸਿੰਘ ਨਲੂਏ ਦੇ ਇਤਿਹਾਸ ਦੀ ਅਫਗਾਨਾਂ ਦੇ ਨਾਲ, ਤਾਂ ਉਹ ਜਿਹੜੀਆਂ ਜਗ੍ਹਾਵਾਂ ਨੇ ਉਹਨਾਂ ਨੇ ਜਿੱਤੀਆਂ ਸੀ, ਖੈਬਰ ਦਰੇ ਵਾਲੇ ਪਾਸੇ ਪਿਸ਼ਾਵਰ ਹੋ ਗਿਆ ਤੇ ਜ਼ਮਰੌਦ ਵਾਲਾ ਪਾਸਾ ਹੋ ਗਿਆ, ਤਾਂ ਉਹ ਸਾਰਾ ਏਰੀਆ ਹਰੀ ਸਿੰਘ ਨਲੂਏ ਦੇ ਅੰਡਰ ਹੁੰਦਾ ਸੀ। ਉਹ ਉਹਨਾਂ ਨੇ ਅਫਗਾਨਾਂ ਕੋਲੋਂ ਜਿੱਤਿਆ ਸੀ। ਕਾਬੁਲ ਕੰਧਾਰ ਵਾਲੇ ਪਾਸੇ ਉਹਨਾਂ ਦਾ ਇਤਿਹਾਸ ਨਹੀਂ ਜੁੜਦਾ, ਕਿਤੇ ਮੈਨੂੰ ਲੱਗਦਾ ਵੀ ਕਾਬੁਲ ਵਾਲੇ ਪਾਸੇ ਜੁੜਦਾ, ਪਰ ਉਹਦੇ ਬਾਰੇ ਮੇਰੇ ਕੋਲ ਪ੍ਰੋਪਰ ਇਨਫੋਰਮੇਸ਼ਨ ਨਹੀਂ ਹੈਗੀ ਤੇ ਉਹ ਗੱਲ ਮੈਂ ਕਰੂੰਗਾ ਵੀ ਨਹੀਂ, ਪਰ ਕਿਉਂਕਿ ਇਹਦੇ ਪਿੱਛੇ ਪਹਿਲਾਂ ਵੀ ਬਹੁਤ ਰੌਲੇ ਜਾਂ ਇਤਿਹਾਸ ਪਿੱਛੇ ਡਿਬੇਟ ਹੋ ਕੇ ਹਟੀ ਆ। ਪਰ ਅਫਗਾਨਿਸਤਾਨ ਦੇ ਵਿੱਚ ਹਰੀ ਸਿੰਘ ਨਲੂਏ ਦਾ ਇਤਿਹਾਸ ਜੁੜਦਾ। ਉਹ ਜਿਹੜਾ ਪੁਰਾਣੇ ਟਾਈਮਾਂ ਦੇ ਵਿੱਚ ਪਿਛਲੇ 800 ਸਾਲਾਂ ਤੋਂ ਜਿਹੜੀ ਜਗ੍ਹਾ ਅਫਗਾਨਾਂ ਦੇ ਕੋਲ ਹੁੰਦੀ ਸੀ, ਪਿਸ਼ਾਵਰ ਵਾਲੇ ਪਾਸੇ, ਜਮਰੌਦ ਵਾਲੇ ਪਾਸੇ, ਤਾਂ ਉਹ ਹਰੀ ਸਿੰਘ ਨਲੂਏ ਨੇ ਜਿੱਤੀ ਸੀ। ਅਲੈਗਜ਼ੈਂਡਰ ਦਾ ਗ੍ਰੇਟ ਆਇਆ ਸੀ, ਉਹਨੇ ਸਾਰੀ ਦੁਨੀਆ ਜਿੱਤ ਲਈ ਸੀ ਸਿਕੰਦਰ ਨੇ, ਪਰ ਇੱਥੇ ਆ ਕੇ ਉਹ ਹਾਰ ਗਿਆ ਸੀ ਪਿਸ਼ਾਵਰ ਵਾਲੇ ਪਾਸੇ, ਜਮਰੌਦ ਵਾਲੇ ਪਾਸੇ। ਤਾਂ ਉੱਥੇ ਉਹ ਵਾਲੀ ਜਗ੍ਹਾ ਹਰੀ ਸਿੰਘ ਨਲੂਏ ਨੇ ਜਿੱਤੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ। ਉਹ ਜਗ੍ਹਾਵਾਂ ਅੱਜ ਦੀ ਡੇਟ ਦੇ ਵਿੱਚ ਪਾਕਿਸਤਾਨ ਦੇ ਵਿੱਚ ਨੇ, ਕਿਉਂਕਿ ਮੈਨੂੰ ਕਿਸੇ ਦਾ ਕਮੈਂਟ ਆਇਆ ਹੋਇਆ ਸੀ, ਕਹਿੰਦੇ ਭਾਈ ਜਮਰੌਦ ਦੇ ਕਿਲੇ ਨੂੰ ਤੁਸੀਂ ਦਿਖਾਓ, ਹਨਾ, ਉਹਦਾ ਇਤਿਹਾਸ ਸਾਨੂੰ ਦੱਸੋ, ਪਰ ਜਮਰੌਦ ਦਾ ਕਿਲਾ ਅੱਜ ਦੀ ਡੇਟ ਦੇ ਵਿੱਚ ਪਾਕਿਸਤਾਨ ਦੇ ਵਿੱਚ ਹੈ। ਤੇ ਇੱਕ ਸਾਰਾਗੜ੍ਹੀ ਦਾ ਯੁੱਧ ਹੋਇਆ ਸੀ, ਸਾਰਾਗੜ੍ਹੀ ਦੀ ਜੰਗ ਹੋਈ ਸੀ, ਉਹਦੇ ਵਿੱਚ 21 ਸਿੱਖ 10,000 ਅਫਗਾਨੀਆਂ ਦੇ ਨਾਲ ਲੜੇ ਸੀ। ਤਾਂ ਉਹ ਵੀ ਇੱਕ ਬਹੁਤ ਵੱਡਾ ਇਤਿਹਾਸ ਸੀ, ਬਹੁਤ ਵੱਡੀ ਉਹ ਜੰਗ ਸੀ, 21 ਸਿੱਖ ਲੜੇ ਨੇ 10,000 ਦੇ ਨਾਲ। ਤਾਂ ਉਹ ਸਾਰਾਗੜ੍ਹੀ ਵਾਲੀ ਜਿਹੜੀ ਜਗ੍ਹਾ ਯੁੱਧ ਵਾਲੀ, ਉਹ ਵੀ ਅੱਜ ਦੀ ਡੇਟ ਦੇ ਵਿੱਚ ਪਾਕਿਸਤਾਨ ਦੇ ਵਿੱਚ ਆ, ਕਿਉਂਕਿ ਉਹ ਪਰਲੇ ਪਾਸੇ ਵਾਲਾ ਏਰੀਆ ਜਿਹੜਾ ਅੱਜ ਦੀ ਡੇਟ ਦੇ ਵਿੱਚ ਪਾਕਿਸਤਾਨ ਕੋਲ ਚਲਾ ਗਿਆ, ਉਹ ਕਿਸੇ ਟਾਈਮ ਅਫਗਾਨਿਸਤਾਨ ਜਾਂ ਅਫਗਾਨਾਂ ਕੋਲ ਹੁੰਦਾ ਸੀ। ਤਾਂ ਇਹ ਇਨਫੋਰਮੇਸ਼ਨ ਮੇਰੇ ਕੋਲ ਪੁਖਤਾ ਇਹਦੇ ਬਾਰੇ ਜਾਣਕਾਰੀ ਹੈਗੀ ਸੀ। ਜੇ ਮੈਂ ਕਿਤੇ ਗਲਤ ਹੋਇਆ ਤਾਂ ਮੈਨੂੰ ਮਾਫ ਕਰਿਓ ਜਾਂ ਕਰੈਕਟ ਕਰਿਓ, ਪਰ ਜਿੰਨੀ ਕੁ ਮੇਰੇ ਕੋਲ ਇਨਫੋਰਮੇਸ਼ਨ ਹੈਗੀ ਸੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਆ। ਕਾਬੁਲ ਵਾਲੇ ਪਾਸੇ ਵੀ ਸਰਦਾਰ ਹਰੀ ਸਿੰਘ ਨਲੂਏ ਦਾ ਇਤਿਹਾਸ ਜੁੜਦਾ, ਪਰ ਉਹਦੇ ਬਾਰੇ ਮੈਨੂੰ ਪ੍ਰੋਪਰ ਇਨਫੋਰਮੇਸ਼ਨ ਹੈ ਨਹੀਂ, ਤਾਂ ਕਰਕੇ ਮੈਂ ਉਹਦੇ ਬਾਰੇ ਗੱਲ ਵੀ ਨਹੀਂ ਕਰ ਰਿਹਾ। ਜੇ ਤੁਹਾਨੂੰ ਇਹ ਚੀਜ਼ ਦਾ ਪਤਾ ਤਾਂ ਜਰੂਰ ਕਮੈਂਟ ਦੇ ਵਿੱਚ ਦੱਸਿਓ, ਆਪਾਂ ਕਮੈਂਟ ਪਿੰਨ ਕਰ ਦਾਂਗੇ। ਜੇ ਕੋਈ ਹੋਰ ਉਹ ਚੀਜ਼ ਨੂੰ ਪੜ੍ਹਨਗੇ, ਉਹਨਾਂ ਨੂੰ ਵੀ ਉਹ ਚੀਜ਼ ਸਿੱਖਣ ਨੂੰ ਜਾਂ ਪਤਾ ਲੱਗੂ, ਕਿਉਂਕਿ ਹੁਣ ਜਿਹੜੇ ਏਰੀਆ ਦੇ ਵਿੱਚ ਮੈਂ ਫਿਰਦਾ ਨਾ, ਇੱਥੇ ਜਮਾਂ ਹੀ ਜੀ ਕੀ ਕਹਾਂ ਮੈਂ ਹੁਣ, ਇੰਨਾ ਘਟੀਆ ਨੈਟਵਰਕ ਹੈ ਨਾ ਇੱਥੇ, ਹਨਾ। ਬਸ ਕਾਬੁਲ ਵਾਲੇ ਪਾਸੇ ਨੈਟਵਰਕ ਸੀ, ਉਸ ਤੋਂ ਬਾਅਦ ਵੀਡੀਓ ਵੂਡੀਓ ਕਿਤੇ ਅਪਲੋਡ ਨਹੀਂ ਹੋ ਰਹੀ। ਜਿਹੜਾ 25 GB ਵਾਲਾ ਮੈਂ ਪੈਕ ਲਿਆ ਹੋਇਆ ਸੀ 1400 ਰੁਪਏ ਦਾ, ਜਦੋਂ ਪਹਿਲੀ ਵਾਰੀ ਆਪਾਂ ਕੁੰਦੂਜ਼ ਦੇ ਵਿੱਚ ਆਏ ਆ ਤਾਂ ਉਹ 25 GB ਵਾਲਾ ਇੰਟਰਨੈਟ ਮੁੱਕ ਗਿਆ ਤੇ ਮੁੜ ਕੇ ਫਿਰ ਮੈਂ ਨਵਾਂ ਰੀਚਾਰਜ ਕਰਵਾਇਆ, ਹੁਣ ਮੈਨੂੰ 5 GB ਮਿਲਿਆ 400 ਰੁਪਏ ਦੇ ਵਿੱਚ, ਤੇ ਉਹ ਵੀ ਸਾਰਾ ਇੱਕ ਮਹੀਨੇ ਵਾਸਤੇ। 5 GB ਕੀ ਹੁੰਦਾ? ਫਿਰ ਮੈਨੂੰ ਐ ਸੀ, ਮੈਂ ਕਿਹਾ ਚੱਲ ਇੱਕ ਵਾਰੀ ਕੰਧਾਰ ਪਹੁੰਚੀਏ, ਇੱਥੇ ਵਾਈਫਾਈ ਹੋਊਗਾ, ਤੇ ਵਾਈਫਾਈ ਤਾਂ ਹੈਗਾ ਤੇ ਇੰਸਟਾਗ੍ਰਾਮ ਤੇ ਸਟੋਰੀ ਅਪਲੋਡ ਕਰ ਰਿਹਾ ਤੇ ਹੈ ਅੱਧਾ ਘੰਟਾ ਹੋ ਗਿਆ, ਸਟੋਰੀ ਨਹੀਂ ਪੈ ਰਹੀ। ਇਹੋ ਜਿਹਾ ਇੱਥੇ ਵਾਈਫਾਈ ਚੱਲਦਾ। ਤਾਂ ਕਰਕੇ ਫਿਰ ਜਦੋਂ ਇੰਟਰਨੈਟ ਸਾਡੇ ਕੋਲ ਨਹੀਂ ਹੁੰਦਾ ਤਾਂ ਪਲੈਨਿੰਗ ਕਰਨੀ ਜਾਂ ਮਾੜੀ ਮੋਟੀ ਹੋਰ ਇਨਫੋਰਮੇਸ਼ਨ ਇਕੱਠੀ ਕਰਨੀ ਕਈ ਵਾਰ ਔਖੀ ਹੋ ਜਾਂਦੀ ਹੈ। ਪਰ ਜਿਹੜੀ ਤੁਹਾਨੂੰ ਮੈਂ ਇਨਫੋਰਮੇਸ਼ਨ ਦਿੱਤੀ ਆ, ਇਹ ਪੁਖਤਾ ਇਨਫੋਰਮੇਸ਼ਨ ਹੀ ਸੀ ਮੇਰੇ ਕੋਲ, ਹਨਾ। ਤੇ ਸਰਦਾਰ ਹਰੀ ਸਿੰਘ ਨਲੂਏ ਦਾ ਜਿਹੜਾ ਇਤਿਹਾਸ ਜੁੜਦਾ ਅੱਜ ਦੀ ਡੇਟ ਦੇ ਵਿੱਚ ਜਮਰੌਦ ਵਾਲੇ ਪਾਸੇ, ਪੇਸ਼ਾਵਰ ਵਾਲੇ ਪਾਸੇ ਨੂੰ ਜੁੜਦਾ, ਉੱਥੇ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ। ਤੇ ਜੇ ਤੁਸੀਂ ਪੁਰਾਣੇ ਫਰੋਲ ਕੇ ਵੀ ਦੇਖੋਗੇ ਵੀ ਅਫਗਾਨਿਸਤਾਨ ਵਾਲੇ ਪਾਸੇ ਕਿੰਨਾ ਕਿੰਨਾ ਨੇ ਰਾਜ ਕੀਤਾ, ਤਾਂ ਉਹਦੇ ਵਿੱਚ ਇੱਕ ਨਾਮ ਮਹਾਰਾਜਾ ਰਣਜੀਤ ਸਿੰਘ ਦਾ ਵੀ ਆਉਂਦਾ, ਅਲੈਗਜ਼ੈਂਡਰ ਦਾ ਗ੍ਰੇਟ ਦਾ ਵੀ ਨਾਮ ਆਉਂਦਾ, ਚੰਗੇਜ਼ ਖਾਨ ਦਾ ਵੀ ਨਾਮ ਆਉਂਦਾ, ਹਨਾ। ਤਾਂ ਇਹ ਚੀਜ਼ਾਂ ਇਤਿਹਾਸ ਦੇ ਵਿੱਚ ਹੈਗੀਆਂ ਨੇ। ਬਾਕੀ ਖੰਘ ਹੋਈ ਪਈ ਆ ਤਾਂ 3-4 ਦਿਨਾਂ ਤੋਂ ਐਵੇਂ ਸੁੱਕੀ ਸੁੱਕੀ ਜੀ। ਤੇ ਚਲੋ ਇਹੀ ਆ ਅੱਜ ਦੀ ਵੀਡੀਓ ਦੇ ਵਿੱਚ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।